ਰਾੜਾ ਸਾਹਿਬ ਦੇ ਨੇੜੇ ਪਿੰਡ ਲਹਿਲ ਤੋਂ, ਜਿੱਥੇ ਕਿ ਗੁੱਗਾ ਜਾਹਰ ਵੀਰ ਜੀਆਂ ਦੀ ਮੈਡੀ ਤੇ ਸਾਲਾਨਾ ਮੇਲਾ 17 ਅਗਸਤ ਨੂੰ ਲੱਗ ਰਿਹਾ ਅਤੇ ਅੱਜ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਚੌਂਕੀਆਂ ਭਰੀਆਂ ਜਾ ਰਹੀਆਂ ਨੇ। ਇਸ ਦੀ ਜਾਣਕਾਰੀ ਦਿੰਦਿਆਂ ਗੁੱਗਾ ਮੈਡੀ ਪ੍ਰਬੰਧਕ ਕਮੇਟੀ ਲਹਿਲ ਦੇ ਪ੍ਰਧਾਨ ਕਮਲ ਪੰਧੇਰ ਨੇ ਕਿਹਾ ਕਿ ਕੱਲ੍ਹ ਮੇਲੇ ਤੇ ਗੁੱਗਾ ਜਾਹਰ ਵੀਰ ਜੀਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਵੱਡੀ ਗਿਣਤੀ ਵਿੱਚ ਜਿੱਥੇ ਸੰਗਤਾਂ ਪਹੁੰਚ ਰਹੀਆਂ ਨੇ, ਉੱਥੇ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਸਾਹਿਬਾਨ ਵੀ ਨਤਮਸਤਕ ਹੋਣ ਲਈ ਆਉਂਦੇ ਨੇ। ਉਹਨਾਂ ਕਿਹਾ ਕਿ ਇਹ ਇੱਕ ਅਜਿਹਾ ਸਦੀਆਂ ਪੁਰਾਣਾ ਸਥਾਨ ਹੈ, ਜਿਹੜਾ ਵੀ ਭਗਤ ਇੱਥੇ ਸੱਚੇ ਮਨ ਦੇ ਨਾਲ ਗੁੱਗਾ ਜ਼ਾਹਿਰ ਪੀਰ ਤੋਂ ਕੋਈ ਵੀ ਮੰਨਤ ਮੰਗਦਾ, ਉਸ ਦੀ ਮੰਗ ਜ਼ਰੂਰ ਪੂਰੀ ਹੁੰਦੀ ਹੈ।
ਜੋ ਵੀ ਕਵੀਸ਼ਰੀ ਜਥਾ, ਇਹਨਾਂ ਵੱਲੋਂ ਬਹੁਤ ਵੱਡੀ ਸੇਵਾ ਕੀਤੀ ਜਾਂਦੀ ਆ। ਦੋਵੇਂ ਮੇਲੇ ਭਾਦੋਂ ਦੇ, ਬਾਬਾ ਚਰਨਗਿਰ ਦੀ ਬਰਸੀ ਤੇ 29 ਨਵੰਬਰ ਨੂੰ ਭੰਡਾਰਾ ਕੀਤਾ ਜਾਂਦਾ। ਉਸ ਵਕਤ ਵੀ ਸਾਡੇ ਇਹਨਾਂ ਸਾਥੀਆਂ ਨੇ ਆਪਣਾ ਕਵੀਸ਼ਰੀ ਜਥਾ ਸੰਗਤਾਂ ਨੂੰ ਨਿਹਾਲ ਕਰਦੇ ਨੇ। ਅਸੀਂ ਕਵੀਸ਼ਰੀ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਗੁੱਗਾ ਮਾੜੀ ਦੇ ਸਥਾਨ ਤੇ ਦੁਕਾਨਦਾਰ ਵੀਰ ਪਹੁੰਚੇ ਨੇ, ਅਸੀਂ ਦੁਕਾਨਦਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਆਪਾਂ ਸਾਰੇ ਦੇਖਦੇ ਹੀ ਹਾਂ ਕਿ ਸੰਗਤਾਂ ਹੁੰਮ ਹੁਮਾ ਕੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਾਉਣ ਪਹੁੰਚੀਆਂ ਨੇ। ਸਾਰੀ ਸੰਗਤ ਦੀ ਇਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਆ। ਗੁੱਗਾ ਮਾੜੀ ਦੇ ਮੁੱਖ ਸੇਵਾਦਾਰ ਗੱਦੀ ਨਸ਼ੀਨ ਬਾਬਾ ਜਗਦੇਵ ਜੀ, ਅਸੀਂ ਬਾਬਾ ਜਗਦੇਵ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਲੰਬੇ ਸਮੇਂ ਤੋਂ ਗੁੱਗਾ ਮਾੜੀ ਦੇ ਸਥਾਨਾਂ ਤੇ ਸੇਵਾ ਕਰਦੇ ਆ ਰਹੇ ਨੇ। ਅਸੀਂ ਸਾਰੀ ਕਮੇਟੀ ਵੱਲੋਂ, ਜਿੰਨੇ ਵੀ ਸਾਡੇ ਪੱਤਰਕਾਰ ਵੀਰ ਨਗਰ ਦੇ ਆਲੇ ਦੁਆਲੇ ਘਲੋਟੀ ਤੋਂ, ਕਰਤਾਰਪੁਰ ਤੋਂ, ਪਿੰਡ ਜੀਰਕ ਤੋਂ, ਦੋਨੇ ਧੌਲ ਮਾਜਰੇ, ਅਸੀਂ ਆਲੇ ਦੁਆਲੇ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ। ਪਿੰਡ ਲਹਿਲ ਦੀ ਸਮੂਹ ਗ੍ਰਾਮ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ। ਸਾਰੇ ਨਗਰ ਵੱਲੋਂ ਹਰ ਸਾਲ ਉਰੇ ਵੱਡੀ ਸੇਵਾ ਕੀਤੀ ਜਾਂਦੀ ਆ। ਜੇ ਗੱਲ ਕਰੀਏ 15-16 ਸਾਲ ਦੇ ਵਿੱਚ ਬਾਬਾ ਜੀ ਦੀ ਐਡੀ ਕਿਰਪਾ ਹੋਈ ਆ, ਹਰ ਸਾਲ ਕੋਈ ਨਾ ਕੋਈ ਜ਼ਿਆਦਾ ਸੇਵਾ ਕਰਕੇ ਕੋਈ ਨਾ ਕੋਈ ਅਸੀਂ ਜਗ੍ਹਾ ਬਣਾ ਦਿੰਦੇ ਆ, ਤਿਆਰ ਕਰਦੇ ਆ। ਇਹ ਸਾਰੇ ਹੀ ਸੰਗਤਾਂ ਦਾ ਸਹਿਯੋਗ ਆ, ਜੋ ਵੀ ਤਿਲ ਫੁੱਲ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦਾਨ ਕਰਕੇ ਜਾਂਦੀ ਆ ਸੰਗਤ।
ਹਰੇਕ ਸੰਗਤ ਦੇ ਵੱਲੋਂ ਉਹਦੇ ਜੋ ਵੀ ਸੇਵਾ ਚੱਲਦੀ ਆ, ਉਹ ਦਾਨ ਦੇ ਵਿੱਚ ਪਾਈ ਜਾਂਦੀ ਆ। ਅਸੀਂ ਸਾਰੀ ਸੰਗਤ ਦਾ, ਸਾਰੀ ਸੰਗਤ ਦਾ ਫੇਰ ਦੁਬਾਰੇ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਹੁਣ ਅਸੀਂ ਬੇਨਤੀ ਕਰਦੇ ਹਾਂ ਸਰਦਾਰ ਗੁਰਮੀਤ ਸਿੰਘ ਜੀ ਰੁੜਕੀ।
ਲੱਖਾਂ ਜਨਮਾਂ ਦੇ ਪਾਪ ਕੱਟੀ ਜਾਵੇ ਜਮ ਫਤਿਹ ਗੁਰ ਕੇ ਚਰਨਾਂ, ਚਰਨਾਂ ਦੀ ਧੂੜੀ ਮਸਤਕ ਤੇ ਡਾਰ, ਸਤਸੰਗ ਕਰ ਲੈ।
ਕਰ ਲੈ ਭਵਜਲ ਹੋਣਾ ਜੇ ਪਾਰ, ਸਤਸੰਗ ਕਰ ਲੈ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੇ ਹੀ ਮਹਾਨ ਸਥਾਨ ਗੁੱਗਾ ਜਾਹਰ ਵੀਰ ਜੀਆਂ ਦੇ ਸਥਾਨਾਂ ਤੇ ਮੈੜੀ ਲਹਿਲ ਵਿਖੇ ਪਹੁੰਚੇ ਆਂਗੇ, ਜਿੱਥੇ ਕਿ ਇਹ ਜਿਹੜੀ ਪੁਰਾਤਨ ਮੈੜੀ ਆ, ਬਹੁਤ ਸਦੀਆਂ ਪੁਰਾਣੀ ਹੈਗੀ। ਚਾਰ ਨਗਰਾਂ ਦੀ ਸਾਂਝੀ ਸਥਾਨ ਜਗ੍ਹਾ ਗੀ ਇਹ, ਜਿਵੇਂ ਜੀਰਖ ਕਹਿ ਲੋ, ਲਹਿਲ, ਘਲੋਟੀ, ਧੌਲ ਮਾਜਰਾ। ਇੱਥੇ ਮੇਲਾ ਬਹੁਤ ਪੁਰਾਤਨ ਸਮੇਂ ਤੋਂ ਲੱਗਦਾ ਆ ਰਿਹਾ। ਸੰਗਤਾਂ ਹੁੰਬ ਹੁੰਬਾ ਕੇ ਪਹੁੰਚਦੀਆਂ ਨੇ। ਹਰ ਸਾਲ ਇੱਥੇ ਮੇਲਾ ਮਨਾਇਆ ਜਾਂਦਾ। ਅੱਜ ਭਾਦੋਂ ਵਦੀ ਅਸ਼ਟਮੀ ਦਾ ਜਿਹੜਾ ਪਵਿੱਤਰ ਦਿਹਾੜਾ, ਚੌਂਕੀਆਂ ਨੇ, ਕੱਲ੍ਹ ਨੂੰ ਗੋਗਾ ਨੌਮੀ ਦਾ ਪਵਿੱਤਰ ਦਿਹਾੜੇ ਦਾ ਮੇਲਾ ਭਰੂਗਾ ਇੱਥੇ ਨਗਰ ਲਹਿਲ ਵਿਖੇ। ਵੀਰ ਕਮਲ ਜੀ ਤੇ ਬਾਕੀ ਸਾਰੀ ਸਮੁੱਚੀ ਪ੍ਰਬੰਧਕ ਕਮੇਟੀ ਬੜੇ ਸਹਿਯੋਗ ਨਾਲ ਮਨਾਉਂਦੀ ਆ। ਸੰਗਤਾਂ ਆਉਂਦੀਆਂ ਨੇ, ਗੋਗਾ ਜਾਹਰ ਵੀਰ ਜੀਆਂ ਦੇ ਅਸਥਾਨਾਂ ਦੇ ਉੱਤੇ ਨਮਸਕਾਰਾਂ ਕਰਦੀਆਂ ਨੇ। ਮਾਈਆਂ ਆਪਣੇ ਘਰ ਪਰਿਵਾਰ ਤੇ ਬੱਚਿਆਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰਦੀਆਂ ਨੇ। ਇੱਥੇ ਆ ਕੇ ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਇਸ ਸਥਾਨ ਤੇ ਬਾਬਾ ਚਰਨਗਿਰੀ ਜੀ ਮਹਾਰਾਜ, ਜਿਨ੍ਹਾਂ ਨੇ ਤਪ ਵੀ ਕੀਤਾ, ਬਹੁਤ ਲੰਮਾ ਸਮਾਂ ਰਹੇ, ਉਹਨਾਂ ਦਾ ਵੀ ਸਥਾਨ ਬਣਿਆ ਹੋਇਆ ਹੈਗਾ। ਇਹ ਸਥਾਨ ਬੜਾ ਹੀ ਪਵਿੱਤਰ ਸਥਾਨ ਆ। ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਹਰ ਮੇਲੇ ਤੇ ਪਹੁੰਚਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ